ਇਹ ਸਰ ਕੀ ਸਾਰਾ ਮਸਲਾ ਹੈ ਜੀ ਜੀ ਗਰਨੇਵ ਸਿੰਘ ਸਿਆਲ ਕੋਈ ਸਿਵ ਹਸਪਤਾਲ ਚ ਡਰਾਈਵਰ ਲੱਗਾ ਹੀ ਐਂਬੂਲੈਂਸ ਤੇ ਜੀ ਇਹ ਡਿਊਟੀ ਤੇ ਜਾ ਰਿਹਾ ਸੀ ਤਣਕੇ ਸੁਭਾ ਜੀ ਪਿੱਛੋਂ ਇੱਕ ਕਾਰ ਆਈ ਕਾਰ ਨਾਲ ਹਿੱਟ ਹੋ ਗਿਆ ਜੀ ਇਸ ਦੇ ਮੌਕੇ ਤੇ ਮੌਤ ਹੋ ਗਈ ਹੈ ਜੀ ਤੇ ਕਾਰਵਾਈ ਕਰ ਲਈ ਜਿਹੜੀ ਕਾਰਵਾਈ ਕਰਾਉਣਗੇ ਉਹ ਅਮਲਗੋਚ ਲਿਆਦੀ ਜਾਊਗੀ ਕੋਈ ਪਤਾ ਲੱਗਿਆ ਵੀ ਕਾਰ ਵਾਲੇ ਕੌਣ ਸੀਗੇ ਕਾਰਨ ਹਜੇ ਤੱਕ ਕੋਈ ਪਤਾ ਨਹੀਂ ਲੱਗਾ ਜੀ ਦੇਖਦੇ ਆ ਕੋਈ ਉਹ ਆ ਵੀ ਕਿੱਥੋਂ ਦੇ ਆ ਕਿੱਥੋਂ ਦੇ ਨੇ ਤੇ ਉਹ ਮੌਕੇ ਤੋਂ ਭੱਜ ਕੇ ਕਾਰ ਵਾਲੇ ਜੀ ਤਿੰਨ ਆਉਂਦੇ ਜਿਹੜੇ ਪਿੰਡ ਤੋਂ ਆਉਂਦੇ ਮੇਰਾ ਨਾਮ ਗੁਰਪ੍ਰੀਤ ਸਿੰਘ ਰਮਨਾਲ ਬੇਸਿੰਘ ਤੋਂ ਆਹ ਕੀ ਹਾਸਾ ਹੋਇਆ ਆ ਸੈਕਸੀਡੈਂਟ ਹੋਇਆ ਵੀਰੇ ਇਹ ਓਵਰ ਸਵੀਟ ਗੱਡੀ ਆ ਰਹੀ ਸੀ ਮਗਰੋਂ ਤੇ ਮਰਮਾਲਾ ਬੇਸਿੰਘ ਤੋਂ ਆ ਰਹੀ ਸੀ ਗਰਨਾਇਆ ਸਿੰਘ ਦਾ ਨਾਮ ਸੀਗਾ ਇਹਦੇ ਮਹਿਕਮੇ ਨਹੀਂ ਲੱਗਿਆ ਸੀ ਉੱਥੇ ਮਤਲਬ ਐਂਬੂਲੈਂਸ ਚਲਾਉਂਦਾ ਸੀਗਾ ਤੇ ਵੇਲਾ ਸਪਤਾਲ ਕੋਟਪੂਰੇ ਕੀ ਵਾਪਰੇ ਦੀ ਬਾਪਰੇ ਕੀ ਉਹਦਾ ਸੈਕਸੀਡੈਂਟ ਹੋਇਆ ਉਹਦੀ ਮੌਤ ਹੋ ਗਈ ਥਾਂ ਤੇ ਉਮਰ ਉਹਦੀ 45 ਸਾਲ ਦੇ ਨੇੜੇ ਲਗਭਗ ਕੀ ਮੰਗ ਕਰਦੇ ਹੋ ਮੰਗੇ ਹੀ ਹੈ ਪ੍ਰਸ਼ਾਸਨ ਤੋਂ ਇੱਕ ਤਾਂ ਵੀ ਮਨ ਲੋ ਪੂਰਾ ਇਨਸਾਫ ਮਿਲੇ ਬੰਦੇ ਦਾ ਵੀ ਪੂਰਾ ਸਹੀ ਕਾਰਵਾਈ ਹੋਣੀ ਚਾਹੀਦੀ ਆ ਜੋ ਵੀ ਕਨਾਲਾਂ ਨੇ ਉਹਨਾਂ ਬਾਪ ਰਿਆਗਾ ਬਈ ਇੱਕ ਬੰਦਾ ਘਰੋਂ ਚੱਲ ਕੇ ਰੋਟੀ ਖਾ ਕੇ ਤੁਰਿਆਗਾ ਤੇ ਅਚਾਨਕ ਕਨਾਲਾਂ ਨੇ ਦੀ ਮੌਤ ਹੋ ਗਈ ਆ ਨਾ ਕਿਸੇ ਅਗਲੇ ਨੂੰ ਪਤਾ ਨਾ ਕਿਸੇ ਪਿਛਲੇ ਨੂੰ ਪਤਾਗਾ ਤੇ ਦੂਜੇ ਨੰਬਰ ਤੇ ਗੱਡੀ ਵਾਲਿਆਂ ਦਾ ਪੂਰਾ ਪਰਚਾ ਹੋਣੀ ਚਾਹੀਦੀ ਵੀ ਕੀ ਕਾਰਨ ਸੀਗਾ ਕੀ ਵਜ੍ਹਾ ਸੀ ਬਈ ਬੰਦਾ ਮਗਰੋਂ ਚੱਕਿਆਗਾ ਇੱਕ ਤਾਂ ਆਪਾਂ ਕਹਿ ਦਈਏ ਕਿ ਨਾ ਅੱਗੋਂ ਆਉਂਦੇ ਰੈਸਿਡੈਂਟ ਹੋ ਗਿਆ ਜਾਂ ਕੁਦਰਤੀ ਉਹ ਤਾਂ ਹੋ ਗਿਆ ਇੱਕ ਬੰਦੇ ਨੂੰ ਮਗਰੋਂ ਚੱਕਿਆ ਗਿਆ ਹੈ ਠੀਕ ਹੈ ਹਾਂ ਮਗਰੋਂ ਚੱਕਣ ਦਾ ਕੀ ਕਾਰਨ ਹੈ ਮਗਰੋਂ ਤਾਂ ਆਪਣ ਸਾਰਾ ਕੁਝ ਪਤਾ ਹੀ ਹੁੰਦਾ ਵੀ ਆਪਣੇ ਮੂਰੇ ਚੀਜ਼ ਜਾਂਦੀ ਹੈ ਹਰ ਇੱਕ ਚੀਜ਼ ਦਾ ਚਾਨਣ ਹੁੰਦਾ ਹੀ ਹੈ ਇੱਕ ਇਹ ਰੋਡ ਦਾ ਵੀ ਡੈਕ ਦਾ ਵੀ ਕਿੰਨੇ ਵਾਰਾਂ ਧਰਨੇ ਲਾ ਚੁੱਕੇ ਆ ਮਿਕਸ ਪ੍ਰਸ਼ਾਸਨ ਨੇ ਰੋਡ ਵਾਲੇ ਜਿਵੇਂ ਹੀ ਨਹੀਂ ਕਰੇ ਇਹ ਰੋਡ ਫੁੱਲਾ ਹੋਣ ਲੱਗਾ ਤੇ ਫਿਰ ਕਿਹਦੇ ਥਾਂ ਥਾਂ ਖੱਡੇ ਪਰ ਜਿੱਤੂ ਦੇ ਪਰ ਤਾਂ ਬੁਰਾ ਹਾਲ ਹੀ ਹੈ ਚਲੋ ਇਸ ਤਰ੍ਹਾਂ ਕੁਝ ਮਾਰੇ ਠੀਕ ਆ ਪ੍ਰਸ਼ਾਸਨ ਨੂੰ ਇਹੀ ਰੋਡ ਦਾ ਵੀ ਕੋਈ ਆਪ ਦੀ ਯਾਰ ਕਰਨ ਨਾਲ